ਹਰ ਇੱਕ ਪੰਜਾਬੀ ਨੌਜਵਾਨ ਵਾਸਤੇ ਇਹ ਵੀਡੀਓ ਜ਼ਰੂਰੀ ਹੈ। ਸ਼ੇਅਰ ਕਰਕੇ ਹਰ ਇੱਕ ਪੰਜਾਬੀ ਨੌਜਵਾਨ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ ਇਸ ਵੀਡੀਓ ਨੂੰ। ਸੁਪਨੇ ਨੂੰ ਹਕੀਕਤ ਬਣਾਓ। ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਵੀਰੋ ਤੇ ਭੈਣੋ, ਅੱਜ ਮੈਂ ਤੁਹਾਡੇ ਸਾਹਮਣੇ ਖੜਾ ਹਾਂ। ਮੈਂ ਕੋਈ ਵਕੀਲ ਨਹੀਂ, ਕੋਈ ਡਾਕਟਰ ਨਹੀਂ ਤੇ ਨਾ ਹੀ ਕੋਈ ਵੱਡਾ ਬਿਜ਼ਨਸਮੈਨ ਹਾਂ। ਮੈਂ ਹਾਂ ਇੱਕ ਸਫਲ ਪੱਤਰਕਾਰ, ਇੱਕ ਸਫਲ ਸੰਪਾਦਕ ਤੇ ਇੱਕ ਸਾਂਝੇ ਪਰਿਵਾਰ ਦਾ ਸਫਲ ਮੁਖੀ। ਮੈਂ ਹਰ ਉਸ ਆਮ ਪੰਜਾਬੀ ਨੌਜਵਾਨ ਵਾਂਗ ਹਾਂ ਜੋ ਸਵੇਰੇ ਚੁੱਪਚਾਪ ਉੱਠ ਕੇ ਆਪਣੇ ਸੁਪਨੇ ਨੂੰ ਚੁੰਮਦਾ ਅਤੇ ਰਾਤ ਨੂੰ ਥੱਕ ਕੇ ਵੀ ਨਹੀਂ ਰੁਕਦਾ। ਕਿਉਂ? ਕਿਉਂਕਿ ਉਸ ਨੂੰ ਪਤਾ ਹੈ ਕਿ ਸਫਲਤਾ ਕੋਈ ਚੰਗਾ ਮੁਕਾਬਲਾ ਨਹੀਂ, ਇਹ ਤੁਹਾਡੀ ਨਿੱਜੀ ਲੜਾਈ ਹੈ ਅਤੇ ਇਹ ਲੜਾਈ ਜਿੱਤਣ ਵਾਲੇ ਹੀ ਇਤਿਹਾਸ ਬਣਦੇ ਨੇ। ਯਾਦ ਕਰੋ, ਪੰਜਾਬ ਦੀ ਧਰਤੀ ਨੇ ਸਾਨੂੰ ਕਈ ਵਾਰ ਸਿਖਾਇਆ ਕਿ ਸਫਲਤਾ ਬਸ ਇੱਕ ਰਾਤ ਵਿੱਚ ਨਹੀਂ ਆਉਂਦੀ। ਇਹ ਉਹਨਾਂ ਬੂੰਦਾਂ ਵਰਗੀ ਹੈ ਜੋ ਹਾੜ੍ਹ ਵਿੱਚ ਵਸ ਜਾਂਦੀਆਂ ਨੇ ਅਤੇ ਸਾਵਣ ਵਿੱਚ ਸਾਰੇ ਰੱਜ-ਰੱਜ ਖਾਵਣ ਵਾਲੀ ਖੁਸ਼ਹਾਲੀ ਲਿਆਉਂਦੀਆਂ ਨੇ। ਭਾਵੇਂ ਤੁਸੀਂ ਵਿਦਿਆਰਥੀ ਹੋ, ਕਿਸਾਨ ਹੋ ਜਾਂ ਵਪਾਰੀ, ਹਰੇਕ ਨੂੰ ਇੱਕ ਵਾਰ ਤਾਂ ਉਹ ਗੱਲ ਸੁਣਨੀ ਹੀ ਪੈਂਦੀ ਹੈ ਕਿ ਪਹਿਲਾਂ ਬੀਜੇ ਪਹਿਲਾਂ ਵੱਢੇ। ਜੇ ਤੁਸੀਂ ਅੱਜ ਨਾ ਬੀਜੋਗੇ ਆਪਣੇ ਸੁਪਨੇ ਦੇ ਬੀਜ, ਤਾਂ ਕੱਲ੍ਹ ਫਸਲ ਕਿਵੇਂ ਉੱਗੇਗੀ? ਕਿਵੇਂ ਲਓਗੇ ਚੰਗਾ ਝਾੜ? ਯਾਦ ਕਰੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ, ਜੋ ਡਰਿਆ ਨਹੀਂ। ਉਹ ਨੌਜਵਾਨ ਸੀ, ਪਰ ਉਸਨੇ ਆਪਣੇ ਵਿਚਾਰਾਂ ਲਈ ਅੰਗਰੇਜ਼ਾਂ ਨਾਲ ਲੜਾਈ ਲੜੀ ਅਤੇ ਸਫਲਤਾ ਨੂੰ ਇੱਕ ਨਵਾਂ ਰੂਪ ਦਿੱਤਾ। ਅੱਜ ਵੀ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵਿੱਚ ਡਾਕਟਰ, ਇੰਜੀਨੀਅਰ ਅਤੇ ਉਦਯੋਗਪਤੀ ਬਣ ਰਹੇ ਨੇ, ਕਿਉਂਕਿ ਉਹਨਾਂ ਨੇ ਨਹੀਂ ਮੰਨਿਆ ਕਿ ਵਾਹੀ ਪਾਤਸ਼ਾਹੀ, ਨਾ ਜੰਮੇ ਤਾਂ ਫਾਹੀ। ਉਹਨਾਂ ਨੇ ਆਪਣੇ ਸੁਪਨਿਆਂ ਨੂੰ ਜੀਵੰਤ ਕੀਤਾ ਅਤੇ ਤੁਸੀਂ ਵੀ ਕਰ ਸਕਦੇ ਹੋ। ਸਫਲਤਾ ਦਾ ਰਾਹ ਆਸਾਨ ਨਹੀਂ। ਇਸ ਵਿੱਚ ਥਕਾਵਟ ਹੈ, ਅਸਫਲਤਾਵਾਂ ਨੇ ਅਤੇ ਕਈ ਵਾਰ ਰੋਕਾਂ ਵੀ ਨੇ। ਪਰ ਯਾਦ ਰੱਖੋ, ਜੇ ਅੱਸੂ ਵਿੱਚ ਮੇਘਲਾ ਨਾ ਵਸੇ ਤਾਂ ਜਾੜੇ ਵਿੱਚ ਪਾਣੀ ਗਾੜ੍ਹਾ ਕਰਨਾ ਪੈਂਦਾ। ਠੀਕ ਉਸੇ ਤਰ੍ਹਾਂ ਜੇ ਅੱਜ ਤੁਹਾਡਾ ਕੰਮ ਨਾ ਚੱਲੇ ਤਾਂ ਅੱਗੇ ਵਧੋ, ਨਵੀਂ ਰਣਨੀਤੀ ਅਜਮਾਓ, ਨਵੇਂ ਰਾਹ ਬਣਾਓ। ਘਰ ਵਸਦਿਆਂ ਦੇ, ਸਾਕ ਮਿਲਦਿਆਂ ਦੇ ਤੇ ਖੇਤ ਵਾਹੁੰਦਿਆਂ ਦੇ। ਆਪ ਨਾ ਸੰਭਾਲੋਗੇ ਤਾਂ ਕੁਝ ਨਹੀਂ ਰਹਿਣਾ। ਤੁਹਾਡੇ ਰਿਸ਼ਤੇ, ਤੁਹਾਡੇ ਸੁਪਨੇ, ਤੁਹਾਡੀ ਜ਼ਿੰਦਗੀ, ਇਹ ਸਭ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ। ਡਰ ਨੂੰ ਛੱਡੋ ਅਤੇ ਜੋਸ਼ ਨਾਲ ਅੱਗੇ ਵਧੋ। ਹਰ ਅਸਫਲਤਾ ਇੱਕ ਸਬਕ ਦਿੰਦੀ ਹੈ ਅਤੇ ਹਰ ਸਬਕ ਇੱਕ ਨਵੀਂ ਸ਼ੁਰੂਆਤ। ਅੰਤ ਵਿੱਚ ਮੈਂ ਤੁਹਾਨੂੰ ਇੱਕ ਚੁਣੌਤੀ ਦਿੰਦਾ ਹਾਂ ਕਿ ਅੱਜ ਤੋਂ ਇੱਕ ਛੋਟਾ ਕਦਮ ਚੁੱਕੋ। ਜੇ ਤੁਸੀਂ ਵਿਦਿਆਰਥੀ ਹੋ ਤਾਂ ਇੱਕ ਵਿਸ਼ਾ ਵਧੇਰੇ ਪੜ੍ਹੋ। ਜੇ ਵਪਾਰੀ ਹੋ ਤਾਂ ਇੱਕ ਨਵਾਂ ਆਈਡੀਆ ਅਜ਼ਮਾਓ। ਜੇ ਨੌਕਰੀ ਵਿੱਚ ਹੋ ਤਾਂ ਆਪਣੇ ਬੌਸ ਨੂੰ ਇੱਕ ਚੰਗਾ ਸੁਝਾਅ ਦਿਓ। ਯਾਦ ਰੱਖੋ, ਪੰਜਾਬੀ ਹੋਣ ਦਾ ਮਤਲਬ ਹੈ ਨਾ ਝੁਕਣਾ, ਨਾ ਰੁਕਣਾ।
ਉੱਠੋ, ਲੜੋ ਅਤੇ ਜਿੱਤੋ। ਵਾਹਿਗੁਰੂ ਤੁਹਾਡੇ ਨਾਲ ਹੈ, ਉਸ ਦੀ ਕਲਾ ਹਮੇਸ਼ਾ ਵਰਤ ਰਹੀ ਹੈ ਅਤੇ ਤੁਹਾਡੀ ਸਫਲਤਾ ਤੁਹਾਡੇ ਨੇੜੇ ਹੀ ਖੜ੍ਹੀ ਹੈ। ਸਿਰਫ ਦੋ ਕਦਮ ਪੁੱਟੋ ਤੇ ਕਰ ਲਓ ਪ੍ਰਾਪਤ। ਵਾਹਿਗੁਰੂ ਜੀ ਸਭ ਦਾ। ਹਰ ਇੱਕ ਪੰਜਾਬੀ ਨੌਜਵਾਨ ਵਾਸਤੇ ਇਹ ਵੀਡੀਓ ਜ਼ਰੂਰੀ ਹੈ। ਸ਼ੇਅਰ ਕਰਕੇ ਹਰ ਇੱਕ ਪੰਜਾਬੀ ਨੌਜਵਾਨ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ ਇਸ ਵੀਡੀਓ ਨੂੰ।